ਭਾਈ ਜੀ ਕਿਉਂ ਨਾ ਬੱਜ ਕੇ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਂ ਸ਼ਾਨ ਜੱਲਣ ਤੋਂ ਲੱਗਾ ਬਹੁਤ ਬਹੁਤ ਧੰਨਵਾਦ ਲੱਗਣ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਭਾਈ ਜੀ ਬੇਨਤੀ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਵਦਨ ਘਾਰਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਮਿਲਣਾ ਚਾਹੀਦਾ ਹੈ ਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸ ਵੀ ਸੈਂਟਰ ਸੀ ਵੀ ਰਹੀ ਪੰਜਾਬ ਸੀ ਵੀ ਰਹੀ ਉਹਦੇ ਨਾਲੇ ਮੂੰਹ ਘੁੰਗਣੀਆਂ ਪਾਈ ਦੋ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਭਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਮਰਿੰਦਰ ਨੇ ਕੀ ਕੀਤਾ ਗਾਂਰਫਿਰਾਂ ਨੇ ਜਵਾਬ ਦਿਓ ਜਵਾਬ ਦਿਓ ਭਾਈ ਜੀ ਭਾਈ ਜੀ ਕਿਉਂ ਨਾ ਬੱਲ ਗਏ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਭਾਈ ਜੀ ਪਲੀਜ਼ ਬੇਨਤੀ ਐ ਮੈਂ ਕਹਾਂ ਬੇਨਤੀ ਐ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਕਾ ਸੈਰ ਦੀ ਸੈਰ ਚੱਲਣ ਦਿਓ ਲੱਗਾ ਉਹ ਧੰਨਵਾਦ ਲੱਗਾ ਪਾਣੇ ਦਾ ਬਹੁਤ ਬਹੁਤ ਧੰਨਵਾਦ ਆਹ ਬੈਠਿਆ ਅਗਲੀ ਬੇਨਤੀ ਭਾਈ ਜੀ ਬੇਨਤੀ